ਸਤਿ ਸ਼੍ਰੀ ਅਕਾਲ ਪੰਜਾਬੀਓ। ਕਈ ਦਿਨਾਂ ਤੋਂ ਲੈ ਕੇ ਹੁਸ਼ਿਆਰਪੁਰ ਵਾਲੀ ਘਟਨਾ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਇਹ ਘਟਨਾਵਾਂ ਵਾਪਰ ਰਹੀਆਂ ਨੇ। ਮੈਨੂੰ ਇਹਨਾਂ ਘਟਨਾਵਾਂ ਦੇ ਪਿੱਛੇ ਕੋਈ ਸਾਜ਼ਿਸ਼ੀ ਬੋ ਜਿਹੜੀ ਉਹ ਨਜ਼ਰ ਆਉਂਦੀ ਆ, ਕਿਉਂਕਿ ਤੁਸੀਂ ਅੱਜ ਸਾਰਿਆਂ ਨੇ ਦੇਖਿਆ ਕਿ ਅੱਜ ਇੱਕ ਨਵੀਂ ਘਟਨਾ ਇੱਕ 5-6 ਸਾਲ ਦੀ ਬੱਚੀ ਨਾਲ ਜਲੰਧਰ ਦੇ ਵਿੱਚ ਵਾਪਰੀ ਹੈ। ਉਹ ਤਾਂ ਸ਼ੁਕਰ ਆ ਰੱਬ ਦਾ ਕਿ ਪਤਾ ਲੱਗ ਗਿਆ ਉੱਥੇ ਮੌਕੇ ਤੇ, ਤੇ ਉੱਥੇ ਉਸ ਬੱਚੀ ਨੂੰ ਬਚਾ ਲਿਆ ਗਿਆ। ਨਹੀਂ ਅੱਜ ਇੱਕ 6 ਸਾਲ ਦੀ ਬੱਚੀ ਨੂੰ ਉਹਨੂੰ ਪ੍ਰਵਾਸੀ ਚੱਕ ਕੇ ਕਮਰੇ 'ਚ ਲੈ ਗਿਆ ਸੀ, ਸ਼ਾਇਦ ਉਹ ਪ੍ਰਵਾਸੀਆਂ ਦੀ ਹੀ ਬੱਚੀ ਸੀ। ਜਾਂ ਇਸ ਤੋਂ ਇਲਾਵਾ ਜਿਹੜੀਆਂ ਨਵੀਆਂ ਘਟਨਾਵਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ, ਲਹਿਰਾ ਮੁਹੱਬਤ ਜ਼ਿਲ੍ਹਾ ਬਠਿੰਡਾ, ਉੱਥੇ ਘਟਨਾ ਵਾਪਰੀ ਆ। ਕੋਈ ਸੇਬ ਲੈਣ ਪਿੱਛੇ ਰੇਹੜੀ ਵਾਲੇ ਨਾਲ ਝਗੜਾ ਹੋਇਆ ਤੇ ਉਸ ਤੋਂ ਬਾਅਦ ਉਹ ਮੁੰਡਾ ਕੁੱਟ-ਕੁੱਟ ਕੇ ਮਰਨ ਵਾਲਾ ਕਰਤਾ। ਤਪੇ ਦੀ ਘਟਨਾ ਆ, ਐਸੇ ਸੀਜ਼ਨ ਦੇ ਵਿੱਚ ਜਦੋਂ ਝੋਨਾ ਲਾਉਣ ਇੱਧਰ ਪ੍ਰਵਾਸੀ ਆਏ ਸੀ ਤਾਂ ਤਪਾ ਮੰਡੀ ਦੇ ਵਿੱਚ ਕੋਈ ਮਾੜੀ ਮੋਟੀ ਗੱਲ ਪਿੱਛੇ ਝਗੜਾ ਹੋ ਗਿਆ। 11-12 ਕੁ ਜਾਣੇ ਸੀਗੇ ਝੋਨਾ ਲਾਉਣ ਵਾਲੇ। ਨਾਲ ਦੇ ਬੰਦਿਆਂ ਨੇ ਨਾਲ ਦਾ ਬੰਦਾ ਹੀ ਵੱਢ ਕੇ ਤੇ ਦੱਬਤਾ ਨਾਲੇ 'ਚ। ਜਦੋਂ ਉੱਧਰ ਗਏ ਉਹ ਪੁੱਛਿਆ ਉਹਨਾਂ ਦੇ ਪਰਿਵਾਰ ਨੇ, ਭਾਈ ਸਾਡਾ ਮੁੰਡਾ ਨਹੀਂ ਆਇਆ, ਤੇ ਹੌਲੀ ਹੌਲੀ ਸ਼ੱਕ ਹੋਈ, ਪੁਲਿਸ ਕੋਲ ਦਰਖਾਸਤ ਗਈ ਤਾਂ ਮੰਨ ਗਏ ਵੀ ਅਸੀਂ ਤਾਂ ਮਾਰ ਕੇ ਪੰਜਾਬ 'ਚ ਦੱਬਿਆ ਤਪੇ ਮੰਡੀ ਕੋਲੇ। ਤਾਂ ਬਿਹਾਰ ਪੁਲਿਸ ਨੇ ਆ ਕੇ ਤਪੇ ਮੰਡੀ ਪੁਲਿਸ ਨਾਲ ਲਾ ਕੇ ਉਹ ਲਾਸ਼ ਨੂੰ ਥੱਲਿਓਂ ਕਢਾਇਆ ਗਿਆ। ਸੋ ਸਵਾਲ ਰੋਜ਼ ਇਹ ਪੰਜਾਬ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਸਰਕਾਰ ਬਿਲਕੁਲ ਚੁੱਪ ਹੈ, ਕੋਈ ਉਹਦਾ ਪ੍ਰਤੀਕਿਰਿਆ ਨਹੀਂ। ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਨਾਬ ਸਤੌਜ ਵਾਲੇ ਮਹਾਰਾਜ ਜੀ ਭਗਵੰਤ ਸਿੰਘ ਮਾਨ ਇੱਕ ਬਿਆਨ ਦਿੰਦੇ ਆ, ਪਹਿਲਾਂ ਉਹ ਬਿਆਨ ਸੁਣ ਲਓ, ਤਾਂ ਫਿਰ ਆਪਾਂ ਉਸ ਤੋਂ ਬਾਅਦ ਉਹਦੇ ਆਪਾਂ ਜ਼ਿਕਰ ਕਰਨਾ, ਚਰਚਾ ਕਰਨੀ ਹੈ।
ਕਿ ਇੰਗਲੈਂਡ 'ਚ ਬੜੇ ਵੱਡੇ ਮੁਜ਼ਾਹਰੇ ਹੋਏ ਨੇ, ਆਸਟ੍ਰੇਲੀਆ 'ਚ ਬਹੁਤ ਵੱਡੇ ਵੱਡੇ ਹੋਏ ਨੇ। ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਇਹ ਆਏ ਨੇ ਇਮੀਗ੍ਰੈਂਟਸ। ਅਮਰੀਕਾ 'ਚ, ਟੋਰਾਂਟੋ 'ਚ ਤਾਂ ਲੜਾਈ ਹੋਈ ਹੈ ਪਰਸੋਂ। ਸੋ ਇਹ ਪੂਰੀ ਦੁਨੀਆ 'ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ, ਰੋਜ਼ਗਾਰ ਘਟ ਗਏ। ਹੁਣ ਹਰੇਕ ਕਹਿੰਦਾ ਜੀ ਕਿ ਇਹ ਇਹਨਾਂ ਕਰਕੇ ਸਾਡਾ ਰੋਜ਼ਗਾਰ ਜਾਂਦਾ ਹੈ। ਪਰ ਇਹ ਹੈ ਵੀ ਆਪਾਂ ਇਹ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਜੇ ਕੋਈ ਲਾਅ ਐਂਡ ਆਰਡਰ ਨੂੰ ਕੋਈ ਇੱਕ ਬੰਦਾ ਖਰਾਬ ਕਰ ਰਿਹਾ, ਉਹਨੂੰ ਸਖਤ ਸਜ਼ਾ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਦੇਸ਼ ਚੋਂ ਹੀ ਕੋਈ, ਆਪਣੇ ਬੰਦੇ ਬਹੁਤ ਕੰਮ ਕਰ ਰਹੇ ਆ ਬਾਹਰ। ਰਾਏਪੁਰ, ਛੱਤੀਸਗੜ੍ਹ ਦੀ ਰਾਜਧਾਨੀ, ਕਲਕੱਤਾ, ਸਾਡਾ ਸਾਰਾ ਟਰਾਂਸਪੋਰਟ ਦਾ ਬਿਜ਼ਨਸ ਸਾਡੇ ਪੰਜਾਬੀਆਂ ਦਾ। ਕੱਲ੍ਹ ਨੂੰ ਉਹ ਕਹਿ ਦੇਣਗੇ ਇੱਧਰ ਨੂੰ ਕੱਢਦੇ ਹਾਂ ਅਸੀਂ ਇਹਨਾਂ ਨੂੰ। ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਚੱਲਣੀ।
ਸੋ ਤੁਸੀਂ ਸੁਣਿਆ ਮਾਨ ਸਾਹਿਬ ਦਾ ਬਿਆਨ ਕਿ ਜੀ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ, ਇਸ ਤਰ੍ਹਾਂ ਨਹੀਂ ਚੱਲੂਗਾ, ਕਿਸੇ ਇੱਕ ਬੰਦੇ ਨੇ ਕੋਈ ਘਟਨਾ ਨੂੰ ਅੰਜਾਮ ਦਿੱਤਾ, ਉਹਨੂੰ ਅਸੀਂ ਸਜ਼ਾ ਦੇਵਾਂਗੇ। ਸੋ ਮਾਨ ਸਾਹਿਬ ਛੋਟੀਆਂ-ਛੋਟੀਆਂ ਗੱਲਾਂ ਤੇ ਪ੍ਰਤੀਕਿਰਿਆ ਦੇਣ ਵਾਲਾ ਬੰਦਾ, ਜੇ ਕੋਈ ਛੋਟੀ ਜਿਹੀ ਗੱਲ ਤੈਨੂੰ ਕੁਝ ਕਹਿ ਦੇ, ਤੈਨੂੰ ਚੁੱਭ ਜਾਂਦੀ ਆ ਤੇ ਚੱਕ ਕੇ ਪਰਚਾ ਦਵਾ ਦਿੰਦਾ। ਹਸਪਤਾਲ ਦੇ ਵਿੱਚ ਬੈਠੇ ਜਨਾਬ ਸੋਚੀ ਗਏ, ਦੇਖੀ ਗਏ ਵੀ ਕਿਹੜਾ ਕੀ ਬੋਲਦਾ, ਕਿਹੜਾ ਕੀ ਲਿਖ ਕੇ ਪਾਉਂਦਾ। ਬਾਹਰ ਆ ਕੇ ਉਹਦੇ ਬਾਰੇ ਬਿਆਨ ਵੀ ਦਿੱਤਾ ਵੀ ਕੋਈ ਸਾਬਕਾ ਮਾਸਟਰ ਹੋ ਸਕਦਾ, ਸਾਬਕਾ ਡਾਕਟਰ ਹੋ ਸਕਦਾ, ਸਾਬਕਾ ਪ੍ਰਿੰਸੀਪਲ ਹੋ ਸਕਦਾ, ਸਾਬਕਾ ਡਰੱਗੀ ਕੀ ਹੋਇਆ, ਸਾਬਕਾ ਪੱਤਰਕਾਰ ਕੀ ਹੋਇਆ, ਸਾਬਕਾ ਗੈਂਗਸਟਰ ਕੀ ਹੋਇਆ। ਐਸ ਬਰੀਕੀ ਨਾਲ ਤੁਹਾਡੀ ਇੱਕ ਇੱਕ ਲੋਕਾਂ ਦੀ ਕੀਤੀ ਹੋਈ ਟਿੱਪਣੀ ਤੇ ਨਜ਼ਰ ਹੁੰਦੀ ਆ, ਲੋਕਾਂ ਦੀ ਇੱਕ ਇੱਕ ਕੀਤੀ ਹੋਈ ਪੋਸਟ ਪਾਈ ਤੇ ਨਜ਼ਰ ਹੁੰਦੀ ਆ, ਲੋਕਾਂ ਦੀ ਕਹੀ ਹੋਈ ਗੱਲ ਤੇ ਨਜ਼ਰ ਹੁੰਦੀ ਆ। ਪਰ ਐਡੀ ਵੱਡੀ ਘਟਨਾ ਵਾਪਰ ਗਈ, ਐਡੀ ਦਰਿੰਦਗੀ ਦੇ ਨਾਲ ਇੱਕ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਉਹਦੇ ਨਾਲ ਕੁਕਰਮ ਕਰਨ ਤੋਂ ਬਾਅਦ ਇੱਕ ਬਿਆਨ ਤੱਕ ਹਮਦਰਦੀ ਦਾ ਉਹਦੇ ਪੱਖ ਦੇ ਵਿੱਚ ਤੁਹਾਤੋਂ ਸਰਿਆ ਨਹੀਂ। ਨਾ ਕੋਈ ਤੁਹਾਡਾ ਬੰਦਾ, ਕੋਈ ਮੰਤਰੀ, ਕੋਈ ਐਮਐਲਏ ਉਸ ਪਰਿਵਾਰ ਨਾਲ ਕੋਈ ਦੁੱਖ ਸਾਂਝਾ ਕਰਨ ਗਿਆ। ਇਹ ਤੁਹਾਡੀ ਮਾਨਸਿਕਤਾ ਹੈ। ਦੂਜੀ ਗੱਲ ਮਾਨ ਸਾਹਿਬ, ਤੁਸੀਂ ਕਹੀ ਹੈ ਕਿ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ। ਅਸੀਂ ਵੀ ਕਹਿੰਦੇ ਹਾਂ, ਅਸੀਂ ਇਸ ਗੱਲ ਲਈ ਨਹੀਂ ਰੌਲਾ ਪਾ ਰਹੇ। ਅਸੀਂ ਕਹਿੰਦੇ ਹਾਂ ਵੀ ਜੇ ਇਸੇ ਮੁਲਕ ਦੇ ਅੰਦਰ, ਇਸੇ ਸੰਵਿਧਾਨ ਦੇ ਵਿੱਚ, ਇਸੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ 1972 ਦੇ ਵਿੱਚ ਹਿਮਾਚਲ ਕਾਨੂੰਨ ਬਣਾ ਸਕਦਾ ਹੈ, ਹਿਮਾਚਲ ਦੇ ਵਿੱਚ ਕੋਈ ਬਾਹਰਲਾ ਬੰਦਾ ਨੌਕਰੀ, ਬਾਹਰਲਾ ਬੰਦਾ ਵੋਟ, ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਨਾ ਨੌਕਰੀ ਲੈ ਸਕਦਾ, ਨਾ ਵੋਟ ਬਣਾ ਸਕਦਾ, ਨਾ ਜ਼ਮੀਨ ਲੈ ਸਕਦਾ। ਉਹ ਵੀ ਤਾਂ ਭਾਰਤ ਦਾ ਇੱਕ ਸੂਬਾ ਹੈ। ਰਾਜਸਥਾਨ ਦੇ ਵਿੱਚ ਵੀ ਇਹ ਕਾਨੂੰਨ ਹੈ। ਤੇ ਜੇ ਘੱਟੋ ਘੱਟ ਹਸਪਤਾਲ ਬੈਠੇ ਇੰਨੀ ਗੱਲ ਹੀ ਪੜ੍ਹ ਲੈਂਦੇ ਉੱਥੇ, ਘੱਟੋ ਘੱਟ ਇਹ ਕਾਨੂੰਨ ਬਾਰੇ ਪੜ੍ਹ ਲੈਂਦੇ ਵੀ ਹਿਮਾਚਲ ਨੇ ਕਿਹੜਾ ਕਾਨੂੰਨ ਬਣਾਇਆ ਹੈ। ਤੇ ਕੁਝ ਮਹੀਨੇ ਪਹਿਲਾਂ ਕੈਬਨਿਟ ਦੇ ਵਿੱਚ ਰੈਜ਼ੋਲੂਸ਼ਨ ਲਿਆਂਦਾ ਗਿਆ, ਵਿਧਾਨ ਸਭਾ ਦੇ ਵਿੱਚ ਮਤਾ ਲਿਆਂਦਾ ਗਿਆ ਉੱਤਰਾਖੰਡ ਦੀ ਸਰਕਾਰ ਦੁਆਰਾ, ਤੇ ਉੱਤਰਾਖੰਡ ਨੇ ਕੈਬਨਿਟ ਦੇ ਵਿੱਚ ਤੇ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਸ ਕਰਤਾ ਵੀ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਹੀਂ ਲਊਗਾ। ਤਾਂ ਕੀ ਮਾਨ ਸਾਹਿਬ, ਆਪਾਂ ਇਹ ਕਾਨੂੰਨ ਪੰਜਾਬ 'ਚ ਨਹੀਂ ਬਣ ਸਕਦਾ ਕਿ ਤੁਹਾਡੀ ਇੱਛਾ ਸ਼ਕਤੀ ਹੈ ਨਹੀਂ, ਜਾਂ ਤੁਹਾਡੇ ਕੋਲ ਲੱਤਾਂ ਭਾਰ ਨਹੀਂ ਝੱਲਦੀਆਂ, ਜਾਂ ਬਿਹਾਰ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ? ਆ ਕੁਝ ਮਹੀਨਿਆਂ ਦੇ ਵਿੱਚ ਬਿਹਾਰ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ। ਇਹਨਾਂ ਨੇ ਜਾ ਕੇ ਫਿਰ ਕੇਜਰੀਵਾਲ ਨੇ ਵੋਟਾਂ ਵੀ ਲੈਣੀਆਂ ਬਿਹਾਰ ਦੇ ਵਿੱਚ, ਉੱਥੇ ਸਤੌਜ ਵਾਲੇ ਵੀ ਜਾਣਗੇ, ਆਪਣਾ ਹੈਲੀਕਾਪਟਰ ਲੈ ਕੇ ਪੰਜਾਬ ਦਾ ਚੱਕ ਕੇ ਕੰਡਕਟਰ ਬਣ ਕੇ ਨਾਲ ਬੈਠਣਗੇ, ਉੱਥੇ ਪ੍ਰਚਾਰ ਕਰਨਗੇ, ਬਿਹਾਰੀਆਂ ਦੀਆਂ ਵੋਟਾਂ ਮੰਗਣਗੇ ਭਾਈ ਆਪਣੀ ਪਾਰਟੀ ਦੀ ਖਾਤਰ। ਇਹਨਾਂ ਨੂੰ ਲੱਗਦਾ ਵੀ ਜੇ ਮੈਂ ਇੱਥੇ ਕੋਈ ਇਹੋ ਜਿਹਾ ਬਿਆਨ ਦੇਤਾ ਪੰਜਾਬ ਦੀ ਖਾਤਰ ਤਾਂ ਮੈਨੂੰ ਬਿਹਾਰ ਦੇ ਵਿੱਚ ਘੇਰ ਲੈਣਾ ਲੋਕਾਂ ਨੇ, ਪੱਤਰਕਾਰਾਂ ਨੇ ਘੇਰ ਲੈਣਾ, ਮੀਡੀਆ ਨੇ ਘੇਰ ਲੈਣਾ।
ਸੋ ਅਸੀਂ ਫਿਰ ਕਹਿੰਦੇ ਹਾਂ, ਸਾਡੀ ਕੋਈ ਭਾਵਨਾ ਨਹੀਂ ਕਿਸੇ ਦੇ ਖਿਲਾਫ, ਕੋਈ ਨਫ਼ਰਤ ਨਹੀਂ, ਕੋਈ ਵਿਰੋਧ ਨਹੀਂ। ਅਸੀਂ ਕਹਿੰਦੇ ਹਾਂ, ਜੇ ਪੰਜਾਬ ਦੀ ਡੈਮੋਗ੍ਰਾਫੀ ਬਚਾਉਣੀ ਹੈ, ਜੇ ਪੰਜਾਬ ਦੀ ਭੂਗੋਲਿਕ ਸਥਿਤੀ ਜਿਹੜੀ ਬਦਲ ਰਹੀ ਹੈ ਉਹਨੂੰ ਰੋਕਣਾ ਹੈ, ਤਾਂ ਇਹ ਕਾਨੂੰਨ ਪੰਜਾਬ ਦੇ ਵਿੱਚ ਬਣਨੇ ਬਹੁਤ ਜ਼ਰੂਰੀ ਨੇ। ਪਰ ਨਹੀਂ, ਆਪਾਂ ਤੋਂ ਇਹੋ ਜਿਹੇ ਪੰਜਾਬ ਦੇ ਲੋਕੋ ਆਪਾਂ ਮੁੱਖ ਮੰਤਰੀ ਚੁਣਦੇ ਆ ਜਿਹੜੇ ਕਦੇ ਵੀ ਪੰਜਾਬ ਦੇ ਨਹੀਂ ਹੋਏ ਯਾਰ, ਕਦੇ ਪੰਜਾਬ ਦੀ ਇਹ ਗੱਲ ਨਹੀਂ ਕਰਨਗੇ, ਯਾਦ ਰੱਖਿਓ। ਜੋ ਮਰਜ਼ੀ ਲੋਕਾਂ ਦਾ ਘਾਣ ਹੋਈ ਜਾਂਦਾ। ਇਹ ਗੱਲ ਮੈਂ ਹੋਰ ਕਹਿ ਦੇਣਾ ਤੁਹਾਨੂੰ, ਧਿਆਨ ਰੱਖਿਓ, ਸਰਕਾਰਾਂ ਦਾ, ਏਜੰਸੀਆਂ ਦਾ ਪੂਰਾ ਜ਼ੋਰ ਲੱਗਿਆ ਪਿਆ ਵੀ ਇਸ ਮਸਲੇ ਨੂੰ ਕੋਈ ਹੋਰ ਰੰਗਤ ਦੇ ਕੇ, ਕੋਈ ਦੰਗੇ ਭੜਕਾ ਕੇ, ਕੋਈ ਮਾਹੌਲ ਖਰਾਬ ਕਰਕੇ ਇਹ ਸਾਰੀ ਕਹਾਣੀ ਪੰਜਾਬ ਦੇ ਪੰਜਾਬੀਆਂ ਸਿਰ ਮੜ੍ਹੀ ਜਾਵੇ। ਹਿੰਸਕ ਹੋਣ ਦੀ ਲੋੜ ਨਹੀਂ, ਸ਼ਾਂਤੀ ਤੋਂ, ਸਬਰ ਤੋਂ, ਜਾਬਤੇ ਤੋਂ ਕੰਮ ਲਓ। ਆਪਾਂ ਇਹ ਲੜਾਈ ਲੜਨੀ ਆ ਵੀ ਅਸੀਂ ਇਹ ਕਾਨੂੰਨ ਬਣਾਉਣਾ ਹੈ। ਆਪਾਂ ਇਹ ਲੜਾਈ ਲੜਨੀ ਵੀ 27 ਦੇ ਵਿੱਚ ਜਿਹੜੀਆਂ ਜਿਹੜੀਆਂ ਪਾਰਟੀਆਂ ਚੋਣਾਂ ਦੇ ਵਿੱਚ ਖੜੀਆਂ ਹੋਣਗੀਆਂ, ਵੋਟਾਂ ਮੰਗਣ ਆਉਣਗੀਆਂ, ਉਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਪੰਜਾਬੀਓ ਜ਼ੋਰ ਲਾ ਕੇ ਗੱਲ ਪਹੁੰਚਾਉਣੀ ਹੈ ਵੀ ਜਿਹੜੀ ਪਾਰਟੀ, ਜਿਹੜੀ ਧਿਰ, ਜਿਹੜੇ ਸਿਆਸਤਦਾਨ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਨਗੇ ਵੀ ਅਸੀਂ ਆਹ ਤਿੰਨ ਕਾਨੂੰਨ ਬਣਾਵਾਂਗੇ, ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਦੂਜੇ ਸੂਬਿਆਂ ਦੀ ਤਰ੍ਹਾਂ, ਜੇ ਬਾਹਰਲੇ ਬੰਦੇ ਨੇ ਇੱਥੇ ਵੋਟ ਬਣਾਉਣੀ ਹੈ ਸ਼ਰਤਾਂ ਪੂਰੀਆਂ ਕਰੇ ਪੰਜਾਬ ਦੀਆਂ, ਜੇ ਬਾਹਰਲੇ ਬੰਦੇ ਨੇ ਨੌਕਰੀ ਲੈਣੀ ਹੈ ਤਾਂ ਵੀ ਸ਼ਰਤਾਂ ਪੂਰੀਆਂ ਕਰੇ, ਡੋਮਿਸਾਈਲ ਤੇ ਬੋਨਾਫਾਈਡ ਜਿਵੇਂ ਹਿਮਾਚਲ ਦਾ, ਲਦਾਖ ਦੇ ਵਿੱਚ ਲਦਾਖ ਯੂਟੀ ਆ, ਸੈਂਟਰ ਸਰਕਾਰ ਨੇ ਲਦਾਖ ਦੇ ਵਿੱਚ ਉੱਥੋਂ ਦਾ ਡੋਮਿਸਾਈਲ ਲਾਜ਼ਮੀ ਕਰਤਾ, ਉੱਥੋਂ ਦਾ ਬੋਨਾਫਾਈਡ ਲਾਜ਼ਮੀ ਕਰਤਾ ਉਹਨਾਂ ਦੀਆਂ ਨੌਕਰੀਆਂ ਦੇ ਲਈ। ਇਹ ਤਿੰਨ ਕਾਨੂੰਨ ਪੰਜਾਬ ਦੇ ਵਿੱਚ ਬਣਨੇ ਬਹੁਤ ਜ਼ਰੂਰੀ ਆ। ਜੇ ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ, ਪੰਜਾਬ ਦਾ ਵਪਾਰੀ, ਹਿੰਦੂ, ਸਿੱਖ, ਮੁਸਲਮਾਨ ਸਾਰੇ ਸਾਂਝੇ ਆ ਭਰਾਵੋ, ਸਾਰਿਆਂ ਦਾ ਸਾਂਝਾ ਪੰਜਾਬ ਹੈ। ਜੇ ਬਚਾਉਣਾ ਪੰਜਾਬੀਆਂ ਨੂੰ, ਪੰਜਾਬੀਅਤ ਨੂੰ, ਤਾਂ ਇਹ ਤਿੰਨ ਕਾਨੂੰਨ ਬਣਨੇ ਬਹੁਤ ਲਾਜ਼ਮੀ ਨੇ ਪੰਜਾਬ ਦੇ ਵਿੱਚ। ਜਿਹੜੀ ਧਿਰ ਪੰਜਾਬ ਨਾਲ, ਪੰਜਾਬੀਆਂ ਨਾਲ ਇਹ ਵਾਅਦਾ ਕਰੂਗੀ, ਉਹ ਧਿਰ ਹੀ ਪੰਜਾਬ ਦੇ ਵਿੱਚ ਲੋਕਾਂ ਨੂੰ ਮੈਂ ਕਹਿਣਾ ਕਿ ਮੁੱਦਾ ਬਣਾਓ। ਸਾਡਾ ਹਾਲਾਤ ਪਤਾ ਕੀ ਹੈ, ਅਸੀਂ 5-7 ਦਿਨ ਕਿਸੇ ਮੁੱਦੇ ਨੂੰ ਯਾਦ ਰੱਖਦੇ ਹਾਂ, ਫਿਰ ਭੁੱਲ ਜਾਂਦੇ ਹਾਂ। ਕੁੰਬੜਾਂ ਦੇ ਵਿੱਚ ਘਟਨਾ ਵਾਪਰੀ ਸੀ ਤਾਂ ਮੈਂ ਉਸੇ ਸਾਲ ਹੀ ਕਹਿਤੀ ਸੀ ਇਹ ਗੱਲ ਕਿ ਪੰਜਾਬੀਓ ਯਾਦ ਰੱਖੋ, ਤੁਹਾਡੇ ਨਾਲ ਆਉਣ ਵਾਲੇ ਸਮੇਂ 'ਚ ਹੋਣਾ ਕੀ ਹੈ। ਤੁਸੀਂ ਸੌਂ ਜਾਂਦੇ ਆ, ਫਿਰ ਆ ਹਫ਼ਤੇ ਬਾਅਦ, 10 ਦਿਨਾਂ ਬਾਅਦ ਕੋਈ ਨਵਾਂ ਮੁੱਦਾ ਲੱਭ ਲਓਗੇ, ਫਿਰ ਉਧਰ ਨੂੰ ਹੋ ਜਾਓਗੇ। ਜਿੰਨਾ ਚਿਰ ਤੁਸੀਂ ਨਿੱਠ ਕੇ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਨਹੀਂ ਲੜਦੇ, ਓਨਾ ਚਿਰ ਤੁਸੀਂ ਇਹ ਲੜਾਈ ਜਿੱਤ ਨਹੀਂ ਸਕਦੇ। ਹਿੰਸਕ ਹੋ ਜਾਓਗੇ, ਸਰਕਾਰਾਂ ਨੇ ਜਿੱਤ ਜਾਣਾ ਹੁੰਦਾ। ਸ਼ਾਂਤਮਈ ਤਰੀਕੇ ਨਾਲ ਲੜੋਗੇ ਤਾਂ ਜਿੱਤ ਸਾਡੀ ਯਕੀਨੀ ਆ ਵੀ ਆਪਾਂ ਇਸ ਮੁੱਦੇ ਨੂੰ ਕਾਨੂੰਨ ਬਣਾਉਣ ਤੱਕ ਲੈ ਕੇ ਜਾਈਏ। ਬਹੁਤ ਤਰ੍ਹਾਂ ਦੇ ਫੋਨ ਜਾਂ ਸੁਨੇਹੇ, ਬਾਈ ਚੱਕ ਦਾਂਗੇ ਫੱਟੇ, ਐਂ ਕਰ ਦਾਂਗੇ, ਉਹ ਕਰ ਦਾਂਗੇ। ਫੱਟੇ ਫੁੱਟੇ ਚੱਕਣ ਵਾਲੀ ਗੱਲ 'ਚ ਨਾ ਪਵੋ।
ਮੁੱਦੇ ਤੇ ਆਪਾਂ ਆਈਏ, ਉਸ ਤਰੀਕੇ ਨਾਲ ਇੱਕ ਲੜਿਆ ਜਾਵੇ ਮੁੱਦਾ। ਆਪਣੇ ਕੋਲੇ ਕਾਨੂੰਨੀ ਪੱਖ ਬਹੁਤ ਪਏ ਆ, ਦੂਜੇ ਸੂਬਿਆਂ ਦੇ ਕਾਨੂੰਨ ਪਏ ਆ ਆਪਣੇ ਕੋਲੇ ਬਹੁਤ, ਜਿਹੜੀਆਂ ਹਾਈ ਕੋਰਟ, ਸੁਪਰੀਮ ਕੋਰਟ ਦੀਆਂ ਇਹੋ ਜਿਹੀਆਂ ਹਦਾਇਤਾਂ ਪਈਆਂ ਨੇ ਜਿਹਦੇ ਆਧਾਰ ਦੇ ਉੱਤੇ ਆਪਾਂ ਇਹ ਕਾਨੂੰਨ ਬਣਾਉਣ ਵੱਲ ਵੱਧ ਸਕਦੇ ਹਾਂ। ਪਰ ਸਾਡੇ ਲੀਡਰਾਂ ਦੀ ਕੋਈ ਇੱਛਾ ਸ਼ਕਤੀ ਨਹੀਂ ਆ। ਕਿਸੇ ਬਾਦਲ ਦਲ ਦਾ, ਸਰਕਾਰ ਤਾਂ ਆਪਾਂ ਨੂੰ ਪਤਾ ਹੀ ਹੈ ਗਈ ਗੁਜ਼ਰੀ ਆ, ਸੁਣ ਹੀ ਲਿਆ ਭਗਵੰਤ ਸਿੰਘ ਦਾ ਬਿਆਨ ਤੁਸੀਂ। ਕਿਸੇ ਵਿਰੋਧੀ ਧਿਰ ਦਾ, ਬਾਦਲਾਂ ਵੱਲੋਂ, ਕਾਂਗਰਸ ਵੱਲੋਂ, ਬੀਜੇਪੀ ਨੂੰ ਤਾਂ ਬਿਆਨ ਦੇਣੇ ਕੀ ਹੈ। ਕਿਸੇ ਬੁੱਧੀਜੀਵੀਆਂ ਦਾ, ਕਿਸੇ ਅਖੌਤੀ ਆਪਣੇ ਆਪ ਨੂੰ ਜਿਹੜੇ ਜਾਅਲੀ ਪੱਤਰਕਾਰ ਬਣੇ ਫਿਰਦੇ ਆ, ਬੜੇ ਚੀਕਾਂ ਮਾਰਦੇ ਰਹੇ ਆ, ਉਹ ਵੀ ਸਾਰੇ ਚੁੱਪ ਨੇ ਅੱਜ। ਦੇਸ਼ ਮਾੜਾ ਧਿਆਨ ਮਾਰੋ, ਜਿਹੜੇ ਬੰਦੇ ਹਰ ਮੁੱਦੇ ਤੇ ਆ ਕੇ ਬੋਲਦੇ ਆ ਕਿ ਅਸੀਂ ਬਹੁਤ ਬੇਬਾਕ ਤੇ ਬੜੇ ਨਿਰਪੱਖ ਆਂ ਤੇ ਪੰਜਾਬ ਦੀ ਗੱਲ ਕਰਦੇ ਆ, ਐਡੀ ਵੱਡੀ ਘਟਨਾ ਦੇ ਉੱਤੇ ਉਹਨਾਂ ਦੇ ਇੱਕ ਮੂੰਹੋਂ ਸ਼ਬਦ ਨਿਕਲਿਆ ਆ ਜਾਅਲੀ ਪੱਤਰਕਾਰਾਂ ਦੇ ਮੂੰਹੋਂ? ਤੇ ਇੱਕ ਤਬਕਾ ਤੁਹਾਨੂੰ ਇਹ ਵੀ ਦੱਸ ਦਿੰਦਾ, ਪੰਜਾਬ 'ਚ ਇਹੋ ਜਿਹਾ ਵੀ ਹੈਗਾ ਜਿਹੜਾ ਇਸ ਮੁੱਦੇ ਦੇ ਉੱਤੇ ਪੰਜਾਬੀਆਂ ਦੇ ਖਿਲਾਫ ਭੁਗਤੂਗਾ। ਇਹ ਲਿਖ ਕੇ ਲੈ ਲਓ ਮੈਥੋਂ ਗੱਲ। ਹਾਲਾਤ ਸਾਡੇ ਇੱਥੋਂ ਤੱਕ ਨਿੱਘਰ ਚੁੱਕੇ ਆ। ਮੈਂ ਇੱਕ ਪਿੰਡ 'ਚ ਗਿਆ, ਧਿਆਨ ਨਾਲ ਸੁਣੋ ਮੇਰੀ ਆਹ ਗੱਲ ਨੂੰ। ਮੈਂ ਇੱਕ ਪਿੰਡ 'ਚ ਗਿਆ, 20-25 ਮੁੰਡੇ ਬੈਠੇ, ਗੱਲ ਚੱਲ ਰਹੀ ਆ। ਇੱਕ ਮੁੰਡੇ ਨੇ ਗੱਲ ਸੁਣਾਈ, ਕਹਿੰਦਾ ਬਾਈ ਸਾਡੇ ਪਿੰਡ ਦਾ ਸਰਪੰਚ ਆ, ਕਹਿੰਦਾ ਮੇਰੇ ਕੋਲੇ ਆ ਕੇ ਰੋਣ ਲੱਗ ਗਿਆ। ਰੋਇਆ ਪਤਾ ਕਿਹੜੀ ਗੱਲ ਤੋਂ? ਕਹਿੰਦਾ ਉਹਨੇ ਆਪਦੀ 18 ਸਾਲ ਦੀ ਕੁੜੀ ਭਈਏ ਨਾਲ ਬਿਲਕੁਲ ਉੱਤੋਂ ਫੜ ਲਈ। ਕਹਿੰਦਾ ਜਦੋਂ ਮੇਰੇ ਕੋਲ ਆਇਆ ਨਾ ਤੇ ਮੈਨੂੰ ਇਹ ਕਿਹਾ ਵੀ ਤੂੰ ਰੋਨਾ ਕਿਉਂ ਆ, ਗੱਲ ਕੀ ਹੈ? ਕਹਿੰਦਾ ਮੇਰੇ ਨਾਲ ਆਹ ਕੁਛ ਹੋਇਆ ਯਾਰ, ਧੱਕਾ ਹੋ ਗਿਆ। ਕਹਿੰਦਾ ਫਿਰ ਤੈਨੂੰ ਸਰਿਆ ਨਹੀਂ ਕੁਛ? ਉਹਦਾ ਜਵਾਬ ਪਤਾ ਕੀ ਸੀ? ਕਹਿੰਦਾ ਮੈਂ ਉਸ ਲੱਖ ਸਵਾ ਲੱਖ ਬੰਦੇ ਨੂੰ, ਬਿਹਾਰੀ ਨੂੰ ਦੇਈ ਬੈਠਾ ਪਹਿਲਾਂ, ਮੈਨੂੰ ਐ ਮੇਰੇ ਪੈਸੇ ਨਾ ਡੁੱਬ ਜਾਣ। ਇਹ ਮਾਨਸਿਕਤਾ ਪੰਜਾਬੀਆਂ ਦੀ ਸੋਚ ਲਓ, ਇੱਥੇ ਖੜ੍ਹ ਗਏ ਆ, ਆਹ ਸੋਚ ਆ ਸਾਡੀ। ਉਹਨੂੰ ਆਪਦੀ ਇੱਜ਼ਤ ਨਾਲ, ਅਣਖ ਨਾਲ, 18 ਸਾਲ ਦੀ ਬੱਚੀ ਨਾਲ ਕੋਈ ਲਾਗ ਵਾਹ ਵਾਸਤਾ ਨਹੀਂ। ਉਹਨੂੰ ਇਹ ਲੱਗਿਆ ਵੀ ਜੇ ਮੈਂ ਕੁਝ ਬੋਲ ਪਿਆ, ਭੱਜ ਗਿਆ, ਮੇਰਾ ਲੱਖ 1.5 ਲੱਖ ਰੁਪਇਆ ਮੈਂ ਉਹਨੂੰ ਦੇਈ ਬੈਠਾ, ਉਹ ਮੇਰਾ ਲੈ ਕੇ ਭੱਜ ਜਾਊਗਾ। ਦੂਜੀ ਘਟਨਾ ਸੁਣੋ, ਉਸੇ ਪਿੰਡ ਦੀ ਘਟਨਾ ਹੈ। ਇੱਕ ਦੁਕਾਨਦਾਰ ਨੇ ਦੱਸੀ ਮੈਨੂੰ, ਕਹਿੰਦਾ ਬਾਈ ਇੱਥੋਂ ਆਹ ਬੀਹੀ ਆ ਜਿਹੜੀ ਬੀਹੀ 'ਚ ਆਪਾਂ ਤੁਰੇ ਜਾਂਦੇ ਆ, ਕਹਿੰਦਾ ਇੱਥੋਂ ਚੌਥਾ ਪੰਜਵਾਂ ਘਰ ਹੈ, ਉਹਨੇ ਵੀ ਇੱਕ ਪ੍ਰਵਾਸੀ ਰੱਖਿਆ ਹੋਇਆ ਘਰੇ। ਕਹਿੰਦਾ ਮੈਥੋਂ ਉਹ ਆ ਕੇ ਨਾ, ਕਹਿੰਦਾ ਜਿਹੜੀਆਂ ਬੀਬੀਆਂ ਕੱਪੜੇ ਪਾਉਂਦੀਆਂ ਨੇ ਅੰਦਰੂਨੀ, ਉਹ ਲੈ ਕੇ ਗਿਆ ਇੱਕ ਵਾਰੀ ਤੇ ਆ ਕੰਡਮ ਲੈ ਕੇ ਗਿਆ। ਕਹਿੰਦਾ ਮੈਂ ਜਦੋਂ ਦੂਜੀ ਵਾਰੀ ਸਮਾਨ ਇਹੋ ਜਿਹਾ ਲੈਣ ਆਇਆ ਤੇ ਮੈਂ ਪੁੱਛਿਆ ਵੀ ਤੂੰ ਕੀ ਕਰਨਾ ਇਹ, ਤੇਰਾ ਤਾਂ ਪਰਿਵਾਰ ਹੀ ਹੈ ਨਹੀਂ, ਨਾ ਤੂੰ ਵਿਆਹਿਆ ਨਾ ਤੇਰੇ ਘਰ ਵਾਲੀ ਹੈ ਇੱਥੇ ਕੋਈ। ਕਹਿੰਦਾ ਹੱਸ ਕੇ ਤੁਰ ਗਿਆ, ਜਵਾਬ ਨਹੀਂ ਦਿੱਤਾ। ਕਹਿੰਦਾ ਫੇਰ ਆਇਆ ਮਹੀਨੇ 2 ਮਹੀਨਿਆਂ ਬਾਅਦ, ਕਹਿੰਦਾ ਮੈਂ ਬਿਠਾ ਲਿਆ। ਕਹਿੰਦਾ ਮੈਂ ਪਿਆਰ ਨਾਲ ਪੁੱਛਿਆ ਵੀ ਇਹ ਕਾਹਦੇ ਖਾਤਰ? ਕਹਿੰਦਾ ਸਰਦਾਰਨੀ ਖਾਤਰ ਲੈ ਕੇ ਚੱਲਿਆ।
ਤੀਜੀ ਗੱਲ ਸੁਣ ਲਓ, ਲੋਕ ਸਭਾ ਦੀਆਂ ਵੋਟਾਂ ਸੀਗੀਆਂ, ਮੈਂ ਕਿਸੇ ਬੰਦੇ ਦੇ ਘਰੇ ਗਿਆ, ਬਹੁਤ ਵੱਡਾ ਪਰਿਵਾਰ, ਕਾਫੀ ਤਕੜਾ ਬੰਦੇ ਦਾ ਤਾਮਝਾਮ ਸੀਗਾ। ਚਾਹ ਧਰ ਲਈ ਬਾਈ ਨੇ, ਵੋਟਾਂ ਖਾਤਰ ਗਏ ਸੀ, ਚਾਹ ਬਣਾ ਲਈ, ਲੈ ਕੇ ਇੱਕ ਪ੍ਰਵਾਸੀ ਚਾਹ ਧਰਨ ਆ ਗਿਆ। ਮੈਨੂੰ ਪੁੱਛਿਆ, ਮੈਂ ਕਿਹਾ ਬਾਈ ਇਹ ਕਿਵੇਂ? ਕਹਿੰਦਾ ਬਾਈ ਇਹ ਆਪਣੇ ਪਿਛਲੇ 15 ਸਾਲ ਤੋਂ 16 ਸਾਲ ਤੋਂ ਕੰਮ ਕਰਦਾ। ਉਸ ਬੰਦੇ ਦੇ ਘਰੇ ਦੋ ਮੁਟਿਆਰਾਂ ਕੁੜੀਆਂ ਸੀ। ਉਹਨੂੰ ਮੈਂ ਕਿਹਾ ਬਾਈ ਅੱਗ ਦੇ ਕੋਲੇ ਘਿਓ ਨਹੀਂ ਰੱਖੀਦਾ, ਤੇਰੇ ਘਰੇ ਦੋ ਮੁਟਿਆਰਾਂ ਕੁੜੀਆਂ, ਤੂੰ ਚੁੱਲ੍ਹੇ ਤੇ ਬੰਦਾ ਚੜ੍ਹਾਈ ਫਿਰਦਾ ਹੈ। ਉਹਨੇ ਮੈਨੂੰ ਪਤਾ ਕੀ ਕਿਹਾ? ਨਹੀਂ ਬਾਈ, ਬੜਾ ਭਰੋਸੇ ਵਾਲਾ, ਬਹੁਤ ਯਕੀਨ ਵਾਲਾ, ਬੜਾ ਇਮਾਨਦਾਰ ਹੈ। ਸਾਡੇ ਲੋਕਾਂ ਨੇ ਗੁੱਸਾ ਨਾ ਕਰਿਓ, ਇਹ ਸੋਚ ਤੁਸੀਂ ਨਿਰਭਰ ਹੋ ਗਏ ਇਹਨਾਂ ਲੋਕਾਂ ਤੇ। ਤੁਹਾਨੂੰ ਐਂ ਲੱਗਦਾ ਸਾਥੋਂ ਕੰਮ ਨਹੀਂ ਹੋਣਾ। ਤੁਸੀਂ ਇਹਨਾਂ ਨੂੰ ਖੇਤਾਂ ਚੋਂ, ਆਪਣੀਆਂ ਮੋਟਰਾਂ ਤੋਂ ਚੁੱਲ੍ਹਿਆਂ ਤੇ ਲਿਆਂਦਾ। ਹੁਣ ਪਤਾ ਤੁਸੀਂ ਕੀ ਕਹਿੰਦੇ ਹੋ? ਜਾਂਦੇ ਘਰੋਂ ਆਪ ਨਿਕਲ ਜਾਂਦੇ ਹੋ, ਲੈ ਰਾਮੂ ਆ ਸਰਦਾਰਨੀ ਨਾਲ ਨਾ ਕੱਪੜੇ ਧਵਾ ਦੀਂ, ਸੁਕਾ ਦੀਂ, ਆ ਗੋਹਾ ਕੂੜਾ ਕਰਾ ਦੀਂ, ਆਹ ਕੰਮ ਕਰਾ ਦੀਂ, ਉਹ ਕੰਮ ਕਰਾ ਦੀਂ। ਤੇ ਫਿਰ ਉਦੋਂ ਬਾਅਦ ਪਤਾ ਹੁੰਦਾ ਕੀ ਹੈ ਤੁਹਾਨੂੰ। ਹੁਣ ਇਹ ਮੇਰੀਆਂ ਗੱਲਾਂ ਤੁਹਾਨੂੰ ਐਂ ਲੱਗਣਗੀਆਂ ਬਿਓ ਵਰਗੀਆਂ ਕੌੜੀਆਂ, ਕਈਆਂ ਚਲੂਏ ਵੀ ਲੜਨਗੇ ਜਿਨ੍ਹਾਂ ਦੇ ਚੁੱਲ੍ਹਿਆਂ ਚੜ੍ਹਾਏ ਹੋਏ ਨੇ ਇਹ। ਫਿਰ ਉਹ ਇਕੱਲੇ ਤੁਹਾਡੇ ਗੋਹੇ ਕੂੜੇ ਨਹੀਂ ਕੱਢਦੇ, ਤੁਹਾਡੀਆਂ ਮੱਝਾਂ ਦੀਆਂ ਧਾਰਾਂ ਨਹੀਂ ਕੱਢਦੇ, ਤੁਹਾਡੇ ਚੁੱਲ੍ਹੇ ਚੌਂਕੇ ਨਹੀਂ ਸਾਂਭਦੇ, ਉੱਪਰ ਤੁਹਾਡਾ ਹੋਰ ਵੀ ਕੁਛ ਸਾਂਭੀ ਬੈਠੇ ਆ। ਹੁਣ ਮੈਂ ਅਗਲੀ ਗੱਲ ਕੀ ਕਹਾਂ ਤੁਹਾਨੂੰ? ਐਸ ਹੱਦ ਤੱਕ ਅਸੀਂ ਨਿੱਘਰ ਚੁੱਕੇ ਹਾਂ। ਇਹ ਸੱਚਾਈ ਬਿਆਨ ਕਰ ਰਿਹਾ ਪੰਜਾਬ ਦੇ ਲੋਕਾਂ ਦੀ ਮੈਂ। ਫਿਰ ਤੁਹਾਡੇ ਮਿਰਚਾਂ ਲੱਗਦੀਆਂ ਵੀ ਆਹ ਗੱਲਾਂ ਕਿਉਂ ਕਰਦਾ ਤੂੰ? ਇਹ ਸੱਚ ਬਿਆਨ ਕਰ ਰਿਹਾ ਮੈਂ। ਬਹੁਤ ਬੰਦਿਆਂ ਨਾਲ ਮੈਂ ਫੋਨ ਤੇ ਗੱਲ ਹੋਈ, ਬਾਈ ਕੰਮ ਕਿਵੇਂ ਕਰਾਂਗੇ ਯਾਰ, ਇਹਨਾਂ ਬਿਨਾਂ ਕੰਮ ਕੌਣ ਕਰੂਗਾ? ਤੁਸੀਂ ਮਰ ਗਏ, ਤੁਹਾਡੇ ਹੱਥ ਟੁੱਟੇ ਆ। ਸੋ ਇਸ ਕਰਕੇ ਇਹ ਅਕਲ ਨੂੰ ਹੱਥ ਮਾਰ ਲਓ, ਇਕੱਠੇ ਹੋ ਜਾਓ। ਅਗਲੀ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਆ, ਜਿੰਨਾ ਸਾਡਾ ਐਸਸੀ ਭਾਈਚਾਰਾ ਹੈ, ਸਭ ਤੋਂ ਵੱਧ ਇਹਨਾਂ ਦਾ ਨੁਕਸਾਨ ਹੋ ਰਿਹਾ ਹੈ, ਇਹਨਾਂ ਦੇ ਹੱਕ ਤੇ ਡਾਕਾ ਵੱਜ ਰਿਹਾ ਹੈ। ਕਿਵੇਂ ਵੱਜ ਰਿਹਾ? ਰੁਜ਼ਗਾਰ ਇਹਨਾਂ ਦਾ ਖੋਹਿਆ ਗਿਆ। ਆ ਜਿੰਨੀਆਂ ਸਰਕਾਰ ਵੱਲੋਂ ਸਹੂਲਤਾਂ ਮਿਲਦੀਆਂ, ਉਹ ਇਹ ਲੈ ਰਹੇ ਨੇ ਸਾਰੇ ਐਸਸੀ ਸਰਟੀਫਿਕੇਟ ਬਣਾ ਕੇ ਬਾਹਰੋਂ ਸੂਬਿਆਂ ਚੋਂ ਲਿਆ ਕੇ। ਆ ਜਿਹੜੀ 10 ਲੱਖ ਦਾ ਸਰਕਾਰ ਕਹਿੰਦੀ ਆ ਇਲਾਜ ਫ੍ਰੀ ਕਰਿਆ ਕਰਾਂਗੇ, ਉਹ ਸਾਰੀਆਂ ਸਹੂਲਤਾਂ ਇਹ ਲੈਣਗੇ। ਸਾਡਾ ਪੰਜਾਬ ਦਾ ਮਜ਼ਦੂਰ ਤਾਂ ਵਿਚਾਰਾ ਮਾਰਿਆ ਗਿਆ, ਸਾਰਾ ਕੰਮ ਉਹਦਾ ਖੋਹਿਆ ਗਿਆ। ਤੇ ਸਾਡੇ ਜ਼ਿਮੀਂਦਾਰ ਭਰਾ ਵੀ ਸੋਚਦੇ ਇਹੀ ਹੁੰਦੇ ਆ, ਉਹਨਾਂ ਦੀ ਵੀ ਸੋਚ ਇਹੀ ਹੈ ਵੀ ਕੋਈ ਗੱਲ ਨਹੀਂ, ਸਾਡੇ ਵਾਲੇ ਬੰਦੇ 600 ਮੰਗਦੇ ਆ, 700 ਮੰਗਦੇ ਆ, 500 ਮੰਗਦੇ ਆ, 300 'ਚ ਹੀ ਆ ਜਾਣਗੇ। ਸੋ ਸਾਡੀ ਵੀ ਇੱਥੇ ਹੀ ਖੜ੍ਹ ਗਈ ਆ। ਦੋ ਭਰਾ ਰੇਹੜੀ ਲਾਈ ਬੈਠੇ, ਰੇਹੜੀ ਦੋ ਬੰਦੇ, ਇੱਕ ਸਾਡਾ ਹੋਵੇ, ਇੱਕ ਪ੍ਰਵਾਸੀ ਹੋਵੇ, ਸਾਡੇ ਵਾਲੇ ਬੰਦੇ ਉਹਦੇ ਕੋਲ ਜਾ ਕੇ ਖਾਣਗੇ।
ਪੰਜਾਬ ਦੇ ਵਿੱਚ IVF centre ਪਤਾ ਕਿਉਂ ਖੁੱਲ੍ਹ ਗਏ? ਟੀਕਾ ਲੈਣ ਵਾਲੇ, ਟੀਕੇ ਨਾਲ ਜਵਾਕ ਲੈਣ ਵਾਲੇ। ਮੈਂ ਬਾਜ਼ਾਰਾਂ 'ਚ ਜਾਂਦਾ, ਸ਼ਹਿਰਾਂ 'ਚ ਜਾਂਦਾ, ਦੇਖਦਾ ਗੋਲ ਗੱਪੇ ਰੇਹੜੀ ਦੇ ਉੱਤੇ, ਮੋਮਸ ਦੀਆਂ ਰੇਹੜੀਆਂ, ਨੂਡਲਾਂ ਦੀਆਂ, ਬਰਗਰਾਂ ਦੀਆਂ, ਪੀਜ਼ਿਆਂ ਦੀਆਂ, ਗੋਲ ਗੱਪਿਆਂ ਦੀਆਂ, ਸਮੋਸਿਆਂ ਦੀਆਂ ਰੇਹੜੀਆਂ ਤੇ ਲੋਕਾਂ ਐਂ ਖੜ੍ਹੇ ਹੁੰਦੇ ਜਿਵੇਂ ਮੱਖੀਆਂ ਚਿੰਬੜੀਆਂ ਹੁੰਦੀਆਂ ਗੁੜ ਨੂੰ, ਇੰਨਾ ਇਕੱਠ ਹੁੰਦਾ ਰੇਹੜੀਆਂ ਤੇ। ਆ ਖਾ ਖਾ ਕੇ ਨਿਰਾ ਮੈਦਾ, ਨਿਰੀ ਮੌਤ, ਨਿਰੀ ਜ਼ਹਿਰ। ਜਿੰਨਾ ਫਾਸਟ ਫੂਡ, ਜੰਕ ਫੂਡ, ਤਲਿਆ ਫਲਿਆ ਖਾ ਰਹੇ ਹੋ ਜ਼ਹਿਰ, ਖਾ ਖਾ ਕੇ ਤੁਸੀਂ ਖੱਸੀ ਹੋਈ ਜਾਂਦੇ ਹੋ। ਤੁਹਾਡੇ ਨਹੀਂ ਜਵਾਕ ਪੈਦਾ ਹੋਣੇ। ਆ ਸਾਰਾ ਪੰਜਾਬ ਇਸ ਕੰਮ ਤੇ ਲੱਗਿਆ ਹੋਇਆ। ਹੁਣ ਮੈਂ ਰਾਮਪੁਰੇ ਆਇਆ, ਸ਼ਹਿਰ ਨੇੜੇ ਮੇਰੇ ਰਾਮਪੁਰਾ ਪੈਂਦਾ। ਜੂਸ ਵਾਲੇ ਕੋਲ ਦੋ ਬੰਦੇ ਨਹੀਂ ਹੈਗੇ ਪੀਣ ਵਾਲੇ ਕੋਲੇ, ਤੇ ਉੱਥੇ ਰੇਹੜੀਆਂ ਲੱਗੀਆਂ ਤਿੰਨ ਚੌਂਕ 'ਚ, ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ, ਤੇ 70-80 ਬੰਦੇ ਖੜ੍ਹੇ ਆ, ਨਾਲ ਜਵਾਕਾਂ ਨੂੰ ਲੈ ਕੇ ਖੜ੍ਹ ਜਾਂਦੇ ਆ ਵੀ ਤੁਸੀਂ ਤਾਂ ਜ਼ਹਿਰ ਖਾਂਦੇ ਆ, ਜਵਾਕ ਨੂੰ ਕਿਉਂ ਮਾਰੀ ਜਾਂਦੇ ਹੋ? ਸਾਡਾ ਖਾਣਾ ਪੀਣਾ ਦਾਰੂ ਨਾਲ ਡੱਕ ਕੇ ਲਾਹਣ ਨਾਲ ਸੌਂ ਜਾਂਦੇ ਹੋ। ਆ ਡਾਕਟਰ ਗਗਨ ਗੈਸਟਰੋ ਵਾਲਾ, ਉਹਦੇ ਕੋਲ ਮੈਂ ਜਾਂਦਾ, ਸ਼ਰਾਬ ਨਾਲ ਡੱਕੇ ਜਿਹੜੇ ਸ਼ਰਾਬੀ ਨੇ ਉੱਥੇ, ਲੀਵਰ ਲੂਵਰ ਖਤਮ ਹੋ ਗਏ, ਗੁਰਦੇ ਖਤਮ ਹੋ ਗਏ, ਉੱਥੇ ਅੜਾਂਦੇ ਪਏ ਆ, ਦੋ ਤਿੰਨ ਰੋਜ਼ ਮਰ ਜਾਂਦੇ ਆ। ਜਾਂ ਲਾਹਣ ਪੀ ਕੇ ਮਰੀ ਜਾਂਦੇ ਹੋ, ਜਾਂ ਜ਼ਹਿਰਾਂ ਵਾਲਾ ਖਾਈ ਪੀ ਜਾਂਦੇ ਹੋ, ਜਾਂ ਜ਼ਹਿਰਾਂ ਵਾਲਾ ਪਾਣੀ ਪੀ ਜਾਂਦੇ ਹੋ, ਜਾਂ ਆਹ ਮੈਦੇ ਖਾਈ ਜਾਂਦੇ ਖੜ੍ਹੇ ਰੇਹੜੀਆਂ ਦੇ ਉੱਤੇ। ਫਿਰ ਤੁਹਾਡੇ ਕਿੱਥੋਂ ਸਪਰਮ, ਤੁਹਾਡੇ ਸਪਰਮ ਕਾਊਂਟ ਬਣਨੇ ਆ, ਤੁਹਾਡੇ ਕਿੱਥੋਂ ਸ਼ੁਕਰਾਣੂ ਬਣਨੇ ਆ ਬੱਚਾ ਪੈਦਾ ਕਰਨ ਵਾਲੇ? ਫਿਰ ਟੀਕਿਆਂ ਨਾਲ ਜਵਾਕ ਲਾਓਗੇ ਜਾਂ ਫਿਰ ਇਹੋ ਜਿਹਾ ਕੁਛ ਚੱਲੂ ਜੋ ਮੈਂ ਸੁਣਾਈ ਆ ਕਹਾਣੀ, ਆਹ ਕੁਛ ਹੋਈ ਜਾਂਦਾ ਪਿੰਡਾਂ ਦੇ ਵਿੱਚ। ਅਗਲੀ ਗੱਲ ਬਾਹਰਲਿਓ ਤੁਸੀਂ ਵੀ ਸੁਣ ਲਓ। ਹੁਣ ਥੋੜ੍ਹੀ ਬਾਹਰਲੀ ਗੱਲ ਕਰਨ ਲੱਗੇ ਆਪਾਂ। ਇੰਗਲੈਂਡ ਦੇ ਵਿੱਚ ਪਰਸੋਂ ਇੱਕ ਬਹੁਤ ਵੱਡਾ ਮੁਜ਼ਾਹਰਾ ਹੋਇਆ। ਟੌਮੀ ਰੌਬਿਨਸਨ ਨਾਂ ਦਾ ਬੰਦਾ, ਜਿਹਨੇ ਪੂਰਾ ਇੰਗਲੈਂਡ ਹਿਲਾ ਕੇ ਰੱਖਤਾ, ਲੱਖ 1.5 ਲੱਖ ਬੰਦਾ ਇਕੱਠਾ ਕਰ ਗਿਆ ਉਹ। ਉਹਨਾਂ ਨੇ ਵੀ ਇਹੀ ਮੁਹਿੰਮ ਚਲਾਈ ਹੈ ਵੀ ਸਾਡੀ ਡੈਮੋਗ੍ਰਾਫੀ ਬਦਲਤੀ, ਇਹ ਬਾਹਰਲਿਆਂ ਨੂੰ ਕੱਢੋ ਇੱਥੋਂ। ਛਿੱਤਰ ਤੁਹਾਡੇ ਉਧਰ ਹੀ ਫਿਰਨ ਲੱਗ ਗਿਆ। ਆਸਟ੍ਰੇਲੀਆ 'ਚ ਵੀ ਮੁਜ਼ਾਹਰੇ ਹੋਏ ਆ। ਅਮਰੀਕਾ ਦੇ ਵਿੱਚ 33 ਸਾਲਾਂ ਬਾਅਦ ਇੱਕ 33 ਸਾਲ ਤੋਂ ਰਹਿ ਰਹੀ ਬੁੜ੍ਹੀ 1992 ਦੀ ਕੱਢ ਕੇ ਬਾਹਰ ਮਾਰੀ ਅਗਲਿਆਂ ਨੇ ਵੀ ਆ ਜਾ। ਕੈਨੇਡਾ ਦੇ ਵੀ ਛਿੱਤਰ ਫਿਰਨੇ ਸ਼ੁਰੂ ਹੋ ਗਏ। ਅਮਰੀਕਾ ਦੇ ਵਿੱਚ ਇੱਕ ਆਪਣੇ ਬੰਦੇ ਨੂੰ, ਇੱਧਰਲੇ ਨੂੰ ਮਾਰਿਆ ਗਿਆ, ਉਹਦਾ ਗਲ ਵੱਢ ਕੇ ਫੁੱਟਬਾਲ ਬਣਾ ਕੇ ਖੇਡਿਆ ਗਿਆ ਸੜਕ ਦੇ ਉੱਤੇ ਇੱਕ ਬੰਦੇ ਦੁਆਰਾ। ਇੰਗਲੈਂਡ ਦੇ ਵਿੱਚ ਜਿਹੜੀ ਆ ਗਰੂਮਿੰਗ ਹੋ ਰਹੀ ਆ, ਉੱਥੋਂ ਤਾਂ ਆਪਦੇ ਮੁੰਡੇ ਫੋਨ ਕਰਦੇ ਆ, ਉਹ ਕਹਿੰਦੇ ਬਾਈ ਇੰਨੇ ਇੱਥੇ ਸੀਰੀਆ ਤੋਂ, ਕਤਰ ਤੋਂ, ਦੋਹੇ ਤੋਂ, ਅਫਗਾਨਿਸਤਾਨ ਤੋਂ, ਇਰਾਨ ਤੋਂ, ਇਰਾਕ ਤੋਂ, ਕੰਬੋਡੀਆ ਤੋਂ, ਇਥੋਪੀਆ ਤੋਂ, ਫਲਸਤੀਨ ਤੋਂ ਇੰਨਾ ਇੱਥੇ ਮੁਸਲਮਾਨ ਆ ਚੁੱਕਿਆ ਇੰਗਲੈਂਡ ਦੇ ਵਿੱਚ। ਉਹਨੇ ਅੰਗਰੇਜ਼ਾਂ ਦੀਆਂ 4-4 ਸਾਲ ਦੀਆਂ ਬੱਚੀਆਂ ਨਾਲ ਗਰੂਮਿੰਗ ਸ਼ੁਰੂ ਕਰਤੀ, ਸਿੱਖਾਂ ਦੀਆਂ ਕੁੜੀਆਂ ਨਾਲ ਸ਼ੁਰੂ ਕਰਤੀ।
ਤੇ ਸਾਡੇ ਵਾਲੇ ਉੱਥੇ ਦੱਸਿਆ ਮੈਨੂੰ, ਕਹਿੰਦਾ ਬਰਮਿੰਘਮ ਦੇ ਵਿੱਚ 50 ਗੁਰਦੁਆਰੇ ਬਣਾਈ ਬੈਠਾ, ਅੱਧਾ ਕਿਲੋਮੀਟਰ ਤੇ ਗੁਰਦੁਆਰਾ ਹੈ। ਕੋਈ ਕਵੈਂਟਰੀ ਸ਼ਹਿਰ ਹੈ, ਕਹਿੰਦਾ ਉੱਥੇ 6 ਕਿਲੋਮੀਟਰ ਦਾ ਸ਼ਹਿਰ ਹੈ, 13 ਗੁਰਦੁਆਰੇ ਹੈ। ਅਸੀਂ ਲੰਗਰ ਲਾਉਣ ਤੇ ਦੱਬੀ ਰੱਖੀਏ ਕੰਮ ਤੇ ਗੁਰਦੁਆਰੇ ਬਣਾਉਣ ਤੇ ਜ਼ੋਰ ਦੇਈ ਰੱਖੀਏ। ਉਹ ਕਹਿੰਦਾ ਅੰਗਰੇਜ਼ ਚਿੜਦੇ ਇਹਨਾਂ ਗੱਲਾਂ ਨੂੰ ਦੇਖ ਕੇ ਵੀ ਇਹ ਕੀ ਕਰੀ ਜਾਂਦੇ ਆ। ਜਿਹੜੀ ਲੜਾਈ ਲੜਨੀ ਹੈ ਉਹ ਲੜਦੇ ਨਹੀਂ। ਇਧਰੋਂ ਵੇਚ ਵੇਚ ਜ਼ਮੀਨਾਂ, ਘਰਾਂ ਨੂੰ ਲਾ ਕੇ ਜਿੰਦੇ ਪਾ ਪਾ ਕੇ ਕੋਠੀਆਂ ਜਾਂ ਪ੍ਰਵਾਸੀ ਬਿਠਾ ਤੇ, ਤੇ ਆਪ ਬਾਹਰ ਉੱਡ ਗਏ। ਮੁੜ ਕੇ 10-10, 15-15 ਸਾਲ ਗੇੜੇ ਨਹੀਂ ਮਾਰਦੇ, ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਰਹਿ ਗਿਆ ਇਹਨਾਂ ਲੋਕਾਂ ਦਾ। ਇਹ ਗੱਲ ਵੀ ਮੈਂ ਤੁਹਾਨੂੰ ਪਿਛਲੇ 4-5 ਸਾਲ ਤੋਂ ਕਲਪਦਾ ਆ ਰਿਹਾ, ਬਾਹਰਲੇ ਤੁਸੀਂ ਸੁਣ ਲਓ ਵੀ ਤੁਹਾਡੇ ਜੁੱਤੀ ਫਿਰਨੀ ਫਿਰਨੀ, ਕਿੱਥੇ ਭੱਜੋਗੇ? ਆ ਮੈਨੂੰ ਸੁਣਾਈ ਗੱਲ ਇੱਕ ਬਾਈ ਨੇ, ਬਾਹਰਲੇ ਆਸਟ੍ਰੇਲੀਆ ਵਾਲੇ ਨੇ, ਉਹ ਕਹਿੰਦਾ ਬਾਈ ਇੱਥੇ ਚਾਰ ਪੰਜ ਜਣੇ ਇਕੱਠੇ ਹੁੰਦੇ ਆ, ਜਗ੍ਹਾ ਲਈ ਗੁਰਦੁਆਰਾ ਬਣਾ ਲੈਂਦੇ ਆ, ਮੋਟਾ ਲੋਨ ਚੱਕ ਲੈਂਦੇ ਆ ਗੁਰਦੁਆਰੇ ਦੇ ਉੱਤੇ, ਗੁਰੂ ਘਰ ਦੇ ਉੱਤੇ। ਉਹ ਗੁਰਦੁਆਰੇ ਦੇ ਚੜ੍ਹਾਵੇ ਨਾਲ ਲੋਨ ਲਾਹੀ ਜਾਂਦੇ ਆ। ਜਦੋਂ 5-10 ਸਾਲਾਂ ਬਾਅਦ ਲੋਨ ਲਹਿ ਜਾਂਦਾ ਹੈ, ਫਿਰ ਜਦੋਂ ਜੀ ਕਰਦਾ ਹੁੰਦਾ ਜਿਹਨੂੰ ਮਰਜ਼ੀ ਵੇਚ ਦੇਣ ਉਹ ਗੁਰਦੁਆਰਾ। ਉਹਨਾਂ ਦੀ ਨਿੱਜੀ ਪ੍ਰਾਪਰਟੀ ਹੈ, ਨਿੱਜੀ ਜਾਇਦਾਦ ਹੈ, ਕੋਈ ਨਹੀਂ ਰੋਕ ਸਕਦਾ ਉਹਨੂੰ। ਰੋਕੂਗਾ, ਪੁਲਿਸ ਨੂੰ ਕਾਲ ਕਰ ਦਿੰਦੇ ਆ। ਕਹਿੰਦਾ ਧੰਦਾ ਬਣਾ ਲਿਆ ਲੋਕਾਂ ਨੇ ਜਾ ਕੇ ਯਾਰ। ਤੁਹਾਡੇ ਲਈ ਇਸ ਵੇਲੇ ਪੈਸਾ ਮੁੱਖ ਹੈ, ਪੈਸਾ, ਡਾਲਰ, ਪਾਉਂਡ, ਰੁਪਈਆ। ਇੱਧਰੋਂ ਰੁਪਈਆ ਚਾਹੀਦਾ, ਉਧਰ ਤੁਹਾਨੂੰ ਡਾਲਰ ਚਾਹੀਦੇ ਆ, ਪਾਉਂਡ ਚਾਹੀਦੇ ਆ। ਤੁਹਾਨੂੰ ਕੋਈ ਧਰਤੀ ਨਾਲ ਨਹੀਂ, ਕੋਈ ਇਤਿਹਾਸ ਨਾਲ, ਕੋਈ ਬੋਲੀ ਨਾਲ, ਕੋਈ ਇੱਜ਼ਤ ਨਾਲ, ਕੋਈ ਅਣਖ ਨਾਲ, ਕੋਈ ਕਿਰਦਾਰ ਨਾਲ, ਕੋਈ ਤੁਹਾਡਾ ਲੈਣਾ ਦੇਣਾ ਨਹੀਂ ਰਹਿ ਗਿਆ। ਮੁੜ ਆਓ, ਪਰਤ ਆਓ, ਚੰਗੇ ਰਹੋਗੇ, ਨਹੀਂ ਭੈੜੀ ਹੋਣੀ ਆ। ਲੈ ਲਓ ਮਾੜੀ ਮੋਟੀ ਇੱਧਰ ਕੋਈ ਜ਼ਮੀਨ ਜੇ ਵੇਚ ਕੇ ਗਏ ਆ, ਸਾਂਭ ਲਓ ਆਪਣੀਆਂ ਜਿਹੜੀਆਂ ਨੇ ਪਈਆਂ ਤੁਹਾਡੀਆਂ ਕੋਠੀਆਂ ਚਾਰ ਚਾਰ ਮੰਜ਼ਲੀਆਂ। ਦੁਆਬੇ ਵਾਲਿਓ, ਤੁਹਾਨੂੰ ਕਹਿਣ ਲੱਗੇ ਆ, ਹੁਣ ਤਾਂ ਮਾਝੇ ਮਾਲਵੇ ਵਿੱਚ ਵੀ ਇਹੀ ਕੰਮ ਸ਼ੁਰੂ ਹੋ ਗਿਆ ਆ, ਸਾਰਾ ਦੁਆਬਾ ਖਾਲੀ ਹੋਇਆ ਪਿਆ। ਸਾਂਭ ਲਓ ਆ ਕੇ, ਨਹੀਂ ਤੁਹਾਡੇ ਜਵਾਕ ਨਹੀਂ ਤੁਹਾਡੇ ਕੋਲੇ ਰਹਿਣੇ, ਯਾਦ ਰੱਖ ਲਿਓ। ਕੁੜੀ ਕਾਲੇ ਗੋਰੇ ਨਾਲ ਜਾਊਗੀ, ਮੁੰਡਾ ਕਾਲੀ ਗੋਰੀ ਨਾਲ ਜਾਊਗਾ, ਤੁਰੇ ਫਿਰੋ ਫਿਰ। ਸੋ ਇਸ ਲਈ ਮੈਂ ਇਹੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਕਿ ਇੱਕ ਤਾਂ ਜਿਹੜੀ ਵੀ ਗੱਲ ਕਰਨੀ ਹੈ ਸ਼ਾਂਤਮਈ ਤਰੀਕੇ ਨਾਲ ਕਰੋ, ਸੰਘਰਸ਼ ਨੂੰ ਸ਼ਾਂਤਮਈ ਚਲਾਓ। ਜਿਹੜੇ ਵੀ ਮਤੇ ਪਾ ਰਹੇ ਹੋ ਉਹਦੀਆਂ ਸ਼ਰਤਾਂ ਹੋਣ ਵੀ ਜਿਹੜਾ ਬੰਦਾ ਰੱਖਣਾ, ਜਿਹਨੇ ਰੱਖਣਾ, ਜਿਹੜੇ ਘਰ ਨੇ ਰੱਖਣਾ, ਉਸ ਬੰਦੇ ਦੀ ਜ਼ਿੰਮੇਵਾਰੀ ਨਾਲ ਤੈਅ ਕਰੋ। ਉਹਦੀ ਵੈਰੀਫਿਕੇਸ਼ਨ, ਉਹਦੀ ਪੜਤਾਲ ਪੁਲਿਸ ਦੁਆਰਾ ਹੋਣੀ ਚਾਹੀਦੀ ਹੈ, ਰਿਕਾਰਡ ਚੈੱਕ ਹੋਣਾ ਚਾਹੀਦਾ ਵੀ ਕਿੱਥੋਂ ਆਇਆ, ਇਹਦਾ ਬੈਕਗਰਾਉਂਡ ਕੀ ਹੈ, ਇਹਦਾ ਪਿਛੋਕੜ ਕੀ ਹੈ। ਉੱਥੋਂ ਕ੍ਰਾਈਮ ਕਰਕੇ, ਜੁਰਮ ਕਰਕੇ, ਬਲਾਤਕਾਰ ਕਰਕੇ, ਕਤਲ ਕਰਕੇ ਇੱਧਰ ਭੱਜੇ ਆਉਂਦੇ ਆ, ਇੱਧਰੋਂ ਕਰਕੇ ਉੱਧਰ ਭੱਜ ਜਾਂਦੇ ਆ। ਇਕੱਠੇ ਹੋ ਜਾਓ, ਇੱਕ ਹੋ ਜਾਓ, ਆਪਣੇ ਬੰਦਿਆਂ ਦੀ ਬਾਂਹ ਫੜੋ, ਆਪਣੇ ਬੰਦਿਆਂ ਨੂੰ ਕੰਮ ਦੇ ਤਰਜੀਹ ਦਿਓ ਜੇ ਕੰਮ ਦੇਣਾ ਵੀ ਆ ਤਾਂ। ਮੈਂ ਫੇਰ ਕਹਿਣਾ, ਮਾਨ ਸਾਹਿਬ ਸੋਚਿਓ, ਇਹ ਗੱਲ ਦੇ ਉੱਤੇ ਗੌਰ ਕਰੋ। ਕੋਈ ਬੰਦਾ ਕਿਸੇ ਦੇ ਖਿਲਾਫ ਨਹੀਂ, ਕੋਈ ਵਿਰੋਧ ਨਹੀਂ, ਕੋਈ ਨਫ਼ਰਤ ਨਹੀਂ, ਕੋਈ ਫਿਰਕਾ ਪ੍ਰਸਤੀ ਨਹੀਂ। ਅਸੀਂ ਵੀ ਚਾਹੁੰਦੇ ਹਾਂ ਵੀ ਇਹ ਕਾਨੂੰਨ ਬਣਨਾ ਚਾਹੀਦਾ। ਅੱਜ ਗੁਜਰਾਤੀ, ਅੱਜ ਮਰਾਠੀ, ਅੱਜ ਬੰਗਾਲੀ, ਅੱਜ ਤਾਮਿਲ, ਅੱਜ ਦੂਜੇ ਤੀਜੇ ਸਾਰੇ ਆਪਣੀ ਬੋਲੀ, ਆਪਣੇ ਵਿਰਸੇ, ਆਪਣੀ ਪਛਾਣ ਲਈ। ਅੱਜ ਗੋਰੇ ਇੰਗਲੈਂਡ ਦੇ 25% ਇੱਕ ਸਾਲ ਦੇ ਵਿੱਚ ਪੂਰੇ ਯੂਰਪ ਦੇ ਵਿੱਚ ਮੁਸਲਮਾਨਾਂ ਦੀ ਆਬਾਦੀ ਵਧੀ ਹੈ ਤੇ ਗੋਰੇ ਚੀਕ ਉੱਠੇ ਹੁਣ। ਹਰ ਬੰਦੇ ਨੂੰ ਖਤਰਾ ਖੜਾ ਹੋ ਗਿਆ, ਆਸਟ੍ਰੇਲੀਆ ਨੂੰ ਖਤਰਾ ਖੜਾ ਹੋ ਗਿਆ ਵੀ ਇੰਨੇ ਬਾਹਰੋਂ ਆ ਕੇ ਬਸ ਗਏ, ਅਸੀਂ ਕਿੱਥੇ ਜਾਵਾਂਗੇ। ਮੈਂ ਕਹਿੰਦਾ ਉਹ ਸਹੀ ਪਿੱਟਦੇ ਆ। ਮੈਂ ਹੱਕ 'ਚ ਨਹੀਂ ਹੈਗਾ ਇਸ ਗੱਲ ਦੇ ਵੀ ਸਾਡੇ ਬੰਦੇ ਬਾਹਰ ਜਾ ਕੇ ਪੱਕੇ ਤੌਰ ਤੇ ਵਸਨੀਕ ਬਣਨ, ਸਾਡੇ ਬੰਦੇ ਬਾਹਰ ਜਾਣ, ਕੰਮ ਕਰਨ, ਵਾਪਸ ਇੱਥੇ ਆਉਣ। ਕਿਉਂ ਉਹਨਾਂ ਦੇ ਤੁਸੀਂ ਸੱਭਿਆਚਾਰ ਗਾਲ ਰਹੇ ਹੋ? ਕਿਉਂ ਉਹਨਾਂ ਦੀ ਪਹਿਚਾਣ ਖਤਮ ਕਰ ਰਹੇ ਹੋ? ਜਿਹੜਾ ਇੰਗਲੈਂਡ, ਜਿਹੜੇ ਗੋਰਿਆਂ ਨੇ ਪੌਣੀ ਦੁਨੀਆ ਤੇ ਰਾਜ ਕੀਤਾ, ਉਹ ਇੰਗਲੈਂਡ ਦੇ ਵਿੱਚ, ਛੋਟੇ ਜਿਹੇ ਮੁਲਕ ਦੇ ਵਿੱਚ ਆਪਦੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ ਆਪਦੇ ਜੱਦੀ ਮੁਲਕ ਦੇ ਵਿੱਚ। ਦੇਖੋ ਕਿੱਧਰ ਨੂੰ ਹੋ ਗਈ ਗੱਲ, ਉਹਨਾਂ ਨੂੰ ਫਿਕਰ ਪਏ ਖੜੇ ਆ। ਮੈਂ ਕਹਿੰਦਾ ਟੌਮੀ ਰੋਬਿਨਸਨ ਜਿਹੜਾ ਉੱਠਿਆ ਨੌਜਵਾਨ, ਸਲਾਮ ਆ ਯੋਧੇ ਨੂੰ, ਸਲੂਟ ਆ ਯੋਧੇ ਨੂੰ। ਉਹਨੇ ਆਪਦੀ ਹੋਂਦ ਬਚਾਉਣ ਲਈ ਲੜਾਈ ਵਿੱਢੀ ਹੈ ਵੀ ਕੱਢੋ ਬਾਹਰ ਸਾਰੇ, ਸਾਡੇ ਇੱਥੇ ਆ ਕੇ ਕਬਜ਼ਾ ਕਰੀ ਜਾਂਦੇ ਹੋ। ਮੁੰਡਿਓ, ਹਰ ਬੰਦੇ ਨੂੰ ਆਪਦੀ ਪਛਾਣ ਪਿਆਰੀ ਹੁੰਦੀ ਹੈ, ਹਰ ਬੰਦੇ ਨੂੰ ਆਪਣੀ ਹੋਂਦ ਪਿਆਰੀ ਹੁੰਦੀ ਹੈ, ਆਪਣੀ ਹਸਤੀ ਪਿਆਰੀ ਹੁੰਦੀ ਹੈ। ਜਿਹੜੇ ਬੰਦੇ ਅੰਦਰ ਮਾੜੀ ਮੋਟੀ ਵੀ ਜ਼ਮੀਰ ਜਾਗਦੀ ਹੁੰਦੀ ਆ, ਉਹ ਬੰਦਾ ਆਪਣੀ ਹਸਤੀ ਨੂੰ ਮਾਰ ਕੇ ਕਦੇ ਨਹੀਂ ਜਿਉ ਸਕਦਾ। ਤੁਹਾਡੇ ਅੰਦਰ ਪਤਾ ਹੀ ਨਹੀਂ ਕੀ ਕਿੱਧਰ ਉੱਡ ਗਈਆਂ ਹਸਤੀਆਂ, ਕਿਰਦਾਰ, ਜ਼ਮੀਰਾਂ, ਪੈਸੇ ਮਗਰ ਹੀ ਹੋ ਕੇ ਤੁਰੇ ਫਿਰਦੇ ਹੋ ਕਾਮਲੇ। ਡਿਪਰੈਸ਼ਨ ਦੇ ਸ਼ਿਕਾਰ ਹੋਏ ਬੈਠੇ ਹੋ ਤੁਸੀਂ। ਕੈਨੇਡਾ ਦੇ ਵਿੱਚ ਹਰ ਚੌਥਾ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਆ। ਬੁਰਾ ਹਾਲ ਆ, ਪੈਸੇ ਹੈ ਨਹੀਂ, ਬੈਂਕੇ ਦਿਹਾੜੇ ਆ ਤੁਹਾਡੇ, ਤੁਰੇ ਫਿਰਦੇ ਆ, ਕਿਸ਼ਤਾਂ ਇਹਦੀਆਂ ਆ ਗਈਆਂ, ਉਹਦੀਆਂ ਆ ਗਈਆਂ, ਆਹ ਹੋ ਗਿਆ, ਆਹ ਹੋ ਗਿਆ, ਆਹ ਇਸ ਮਗਜ ਖਪਾਈ ਕਰਦੇ ਫਿਰਦੇ ਰਹਿੰਦੇ ਹੋ। ਆਹ ਧਰਤੀ ਤੁਹਾਨੂੰ ਭੁੱਖੀ ਮਰਨ ਦੇ ਦੂਗੀ ਜਿਹੜੀ ਦੀਨ ਦੁਨੀਆ ਦੇ ਲੋਕਾਂ ਨੂੰ ਰਜਾ ਸਕਦੀ ਆ?
ਸੋ ਸਾਰੇ ਇੱਕ ਸੱਜਣ ਲਿਖਦਾ ਕਿ ਵੋਟਾਂ ਖਾਤਰ, ਬਾਈ ਸਹੀ ਗੱਲ ਹੈ, ਇੱਥੇ ਕੁੱਲ ਬੰਦਾ ਇਹ ਦੱਲੇ ਲੋਕ ਆ, ਮੈਂ ਕਹਿੰਦਾ, ਜਿਨ੍ਹਾਂ ਨੂੰ ਸਿਰਫ ਆਪਣੀਆਂ ਵੋਟਾਂ ਪਿਆਰੀਆਂ ਨੇ। ਇਹ ਵੋਟਾਂ ਲਈ ਇਹਨਾਂ ਨੇ ਪੰਜਾਬ ਦਾ ਘਾਣ ਕੀਤਾ, ਨਾਸ ਮਾਰਿਆ। ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਕੰਮ ਲੈਣ ਦੀ ਖਾਤਰ, ਇਹਨਾਂ ਲੋਕਾਂ ਨੇ ਸਸਤੀਆਂ ਦਿਹਾੜੀਆਂ ਦੀ ਖਾਤਰ ਆਪਣੇ ਘਰਾਂ ਦੇ ਵਿੱਚ ਬੰਦੇ ਵਾੜੇ, ਆਪਣੇ ਚੁੱਲ੍ਹਿਆਂ 'ਚ ਚੜ੍ਹਾਏ। ਇਹਨਾਂ ਨੂੰ ਕੋਈ ਇੱਜ਼ਤ ਨਾਲ, ਅਣਖ ਨਾਲ ਕੋਈ ਕੱਖ ਨਹੀਂ ਰਹਿ ਗਿਆ ਇਹਨਾਂ ਲੋਕਾਂ ਨੂੰ, ਕੋਈ ਪੰਜਾਬ ਨਾਲ ਪਿਆਰ ਨਹੀਂ ਰਹਿ ਗਿਆ ਇਹਨਾਂ ਲੋਕਾਂ ਨੂੰ। ਸੋ ਮੈਂ ਬਸ ਇਹੀ ਅਪੀਲ ਤੁਹਾਨੂੰ ਕਰਨੀ ਸੀ, ਗੌਰ ਕਰ ਲਿਓ ਮੇਰਾ ਵੀਰ, ਇਧਰੋਂ ਸੁਣ ਕੇ ਇਧਰੋਂ ਨਾ ਕੱਢੋ। ਇਹ ਮੁੱਦਾ ਖਤਮ ਨਹੀਂ ਹੋਣਾ ਚਾਹੀਦਾ। ਇਹ ਮੁੱਦਾ ਸ਼ਾਂਤਮਈ ਤਰੀਕੇ ਨਾਲ, ਮੈਂ ਫੇਰ ਕਹਿਣਾ, ਬਾਰ-ਬਾਰ ਕਹਿਣਾ, ਪੰਜਾਬ ਬਰੂਦ ਦੇ ਢੇਰ ਤੇ ਬੈਠਾ ਤੇ ਇਹਨਾਂ ਸਰਕਾਰਾਂ ਦੀ ਏਜੰਸੀਆਂ ਦਾ ਜ਼ੋਰ ਲੱਗਿਆ ਪਿਆ ਵੀ ਇਹਨੂੰ ਲਾਂਬੂ ਲਾ ਕੇ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਖੇਡਿਆ ਜਾਵੇ। ਕੋਈ ਮੌਕਾ ਐਸਾ ਨਾ ਦੇ ਦਿਓ। ਕਿਤੇ ਹਿੰਸਕ ਹੋਣ ਦੀ ਲੋੜ ਨਹੀਂ, ਕੋਈ ਹਿੰਸਕ ਗੱਲ ਕਰਨ ਦੀ ਲੋੜ ਨਹੀਂ। ਸ਼ਾਂਤਮਈ ਤਰੀਕੇ ਨਾਲ ਆਪਾਂ ਕਾਨੂੰਨ ਬਣਾਉਣ ਵਾਲੇ ਕਹਾਣੀ ਨੂੰ ਲੈ ਕੇ ਜਾਣਾ ਹੈ। ਸ਼ਾਂਤਮਈ ਚੱਲੋਗੇ ਤਾਂ ਕਾਨੂੰਨ ਆਪਾਂ ਬਣਾ ਕੇ ਹਟਾਂਗੇ, ਜਿਹੜਾ ਦੂਜੇ ਸੂਬਿਆਂ ਦਾ ਕਾਨੂੰਨ ਆ। ਉਹ ਸਰਕਾਰਾਂ ਦੇ ਦਬਾਅ ਪਾਓਗੇ, ਇਹਨਾਂ ਪੋਲੀਟੀਕਲ ਬੰਦਿਆਂ ਨੂੰ ਤੁਸੀਂ ਇਹ ਸਵਾਲ ਜਵਾਬ ਕਰੋਗੇ ਵੀ ਇਹ ਮੁੱਦੇ ਉਠਾਓ, ਇਹ ਕਾਨੂੰਨ ਬਣਨੇ ਚਾਹੀਦੇ ਆ, ਤਾਂ ਜਾ ਕੇ ਇਹ ਮਸਲੇ ਜਿਹੜੇ ਹੱਲ ਹੋਣੇ ਆ ਬਾਈ। ਹਿੰਸਕ ਹੋ ਕੇ ਮਸਲੇ ਨਹੀਂ ਹੱਲ ਹੁੰਦੇ ਹੁੰਦੇ। ਇਹ ਰਾਹ ਨਾ ਫੜ ਲਿਓ ਕਦੇ। ਇਹ ਤਾਂ ਚਾਹੁੰਦੇ ਨੇ ਵੀ ਹਾਂ ਇਹ ਹਿੰਸਕ ਹੋਣ ਤੇ ਅਸੀਂ ਤਿਆਰੀ ਵੱਟੀ ਖਿੱਚੀ ਬੈਠੇ ਆ। ਤਾਂ ਇੱਕ ਛੋਟੀ ਜਿਹੀ ਗੱਲ ਮੈਂ ਹੋਰ ਵੀ ਕਰ ਲੈਂਦਾ। ਦੇਖੋ, ਭਾਰਤ ਤੇ ਪਾਕਿਸਤਾਨ ਦਾ ਕ੍ਰਿਕਟ ਮੈਚ ਹੋਇਆ। ਇਹ ਪਹਿਲਾਂ ਵੀ ਉੱਠਿਆ ਵਿਵਾਦ ਕਿ ਦਿਲਜੀਤ ਦੋਸਾਂਝ ਦੀ ਫਿਲਮ ਤੇ ਅਮਰਿੰਦਰ ਗਿੱਲ ਦੀ ਫਿਲਮ ਆਈ ਸੀਗੀ, ਉਹਨਾਂ ਫਿਲਮਾਂ ਦਾ ਵਿਰੋਧ ਹੋਇਆ, ਬਾਈਕਾਟ ਹੋਇਆ। ਉਦੋਂ ਗਦਾਰ ਤੱਕ ਕਿਹਾ ਗਿਆ, ਬਹੁਤ ਕੁਝ ਸ਼ਬਦ ਬੋਲੇ ਗਏ। ਵੱਡੇ ਵੱਡੇ ਫਿਲਮੀ ਇੰਡਸਟਰੀ ਦੇ ਜਿਹੜੇ ਬੰਬੇ ਦੇ ਕਲਾਕਾਰ ਨੇ, ਪ੍ਰੋਡਿਊਸਰ, ਡਾਇਰੈਕਟਰ, ਉਹਨਾਂ ਨੇ ਬਹੁਤ ਕੁਝ ਬੋਲਿਆ ਤੇ ਬੜਾ ਕੁਝ ਜਾਣੇ ਬਕਵਾਸ ਕੀਤੀ ਆ। ਹੁਣ ਇੱਕ ਪਾਸੇ ਫਿਰ ਕ੍ਰਿਕਟ ਖੇਡੀ ਜਾ ਰਹੀ ਆ ਤੇ ਦੂਜੇ ਪਾਸੇ ਜਿਹੜਾ ਜਥਾ ਜਾਂਦਾ ਹੁੰਦਾ ਹਰ ਸਾਲ ਨਨਕਾਣਾ ਸਾਹਿਬ, ਪੰਜਾ ਸਾਹਿਬ, ਉਹ ਜਥੇ ਨੂੰ ਜਵਾਬ ਦੇ ਦਿੱਤਾ ਗਿਆ ਵੀ ਜਥਾ ਨਹੀਂ ਜਾਊਗਾ। ਸੋ ਇਹ ਜਿੱਥੇ ਆਪਦਾ ਲੋਟ ਲੱਗਦਾ ਉੱਥੇ ਸਹੀ ਹੈ ਇਹਨਾਂ ਨੂੰ, ਜਿੱਥੇ ਦੂਜੇ ਆ ਉੱਥੇ ਫਿਰ ਇਹ ਰੋਕਾਂ ਲਾ ਦਿੰਦੇ ਆ। ਸੋ ਸਾਨੂੰ ਇਸ ਗੱਲ ਲਈ ਵੀ ਇਹ ਸਰਕਾਰ ਦੇ ਉੱਤੇ ਵੀ ਜੇ ਬਾਈਕਾਟ ਕਰਨਾ ਸਾਰਾ ਹੀ ਕਰ ਦਿਓ ਯਾਰ, ਫਿਰ ਮੈਚ ਮੂਚ ਕਿਉਂ ਖੇਡੀ ਜਾਂਦੇ ਹੋ? ਪਰ ਨਹੀਂ, ਅਸੀਂ ਤਾਂ ਇਹੀ ਚਾਹੁੰਦੇ ਹਾਂ, ਹੱਦ ਤੇ ਬੈਠੇ ਹਾਂ, ਸਰਹੱਦ ਤੇ ਬੈਠੇ ਹਾਂ ਕਿ ਮੁਲਕਾਂ ਦੇ ਵਿੱਚ ਅਮਨ, ਭਾਈਚਾਰਾ, ਸ਼ਾਂਤੀ ਬਣੀ ਰਹਿਣੀ ਚਾਹੀਦੀ ਹੈ। ਨਾ ਜੰਗਾਂ ਹੱਲ ਨੇ ਜਾਂ ਯੁੱਧ ਹੱਲ ਨੇ, ਨਾ ਕੁੜੱਤਣ ਜਿਹੜੀ ਹੈਗੀ ਇਹ ਹੱਲ ਨਹੀਂ ਹੈਗੇ ਮਸਲਿਆਂ ਦੇ।
ਇਹ ਭਾਈਚਾਰਾ, ਪ੍ਰੇਮ, ਆਪਸੀ ਜਿਹੜਾ ਮਿਲਵਰਤਨ ਆ, ਇਹਦੇ ਨਾਲ ਹੀ ਮਸਲੇ ਹੱਲ ਹੋ ਜਾਣੇ ਹੋਣੇ ਆ। ਨਹੀਂ ਦੁਨੀਆ ਤਾਂ ਕਿੰਨੀ ਇੱਥੇ ਲੜੀ ਜਾਂਦੀ ਹੈ, ਕਈ ਕਈ ਸਦੀਆਂ ਤੋਂ, ਦਹਾਕਿਆਂ ਤੋਂ ਮੁਲਕ ਲੜੀ ਜਾਂਦੇ ਆ। ਜੰਗਾਂ ਨਾਲ ਮਸਲਿਆਂ ਦੇ ਹੱਲ ਨਹੀਂ ਨਿਕਲੇ। ਹੱਲ ਅਮਨ ਭਾਈਚਾਰੇ ਚੋਂ ਨਿਕਲਣਾ, ਪਿਆਰ ਮੁਹੱਬਤ ਚੋਂ ਨਿਕਲਣਾ। ਦੋਨੇ ਮੁਲਕਾਂ ਦੇ ਲੋਕ ਨਹੀਂ ਚਾਹੁੰਦੇ ਕਿ ਇਹ ਸਾਡੀ ਕੋਈ ਜੰਗ ਲੱਗੇ। ਸੋ ਵਪਾਰ ਖੁੱਲ੍ਹੇ ਹੋਣੇ ਚਾਹੀਦੇ ਆ, ਲੋਕਾਂ ਦਾ ਆਉਣਾ ਜਾਣਾ, ਮੇਲ ਜੋਲ ਵਧਣਾ ਚਾਹੀਦਾ, ਦੋਨਾਂ ਮੁਲਕਾਂ ਦੀ ਨੇੜਤਾ ਹੋਣੀ ਚਾਹੀਦੀ ਹੈ, ਤਾਂ ਹੀ ਚੰਗੀ ਗੱਲ ਹੋਣੀ ਹੈ। ਸੋ ਗੌਰ ਕਰੋ ਮੇਰਾ ਵੀਰ, ਜੋ ਜੋ ਗੱਲਾਂ ਮੈਂ ਤੁਹਾਡੇ ਨਾਲ ਕੀਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।